ਅਸੀਂ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਹੱਕ ਸੱਚ ਨਾਲ ਖੜਕੇ ਇਹਨੀਆਂ ਸਰਕਾਰਾਂ ਦਾ ਵੱਡੀਆਂ-ਵੱਡੀਆਂ ਪਾਰਟੀਆਂ ਦਾ ਦਬਾਅ ਸੀ ਲੋਕਾਂ ਦੇ ਲੋਕਾਂ ਨੇ ਕਿਸ ਚੀਜ਼ ਦੀ ਪਰਵਾਹ ਨਹੀਂ ਮੰਨੀ ਉਹਨਾਂ ਸੱਚ ਦਾ ਸਾਥ ਦਿੱਤਾ ਸੀ ਉਹਨਾਂ ਦੇ ਹਮੇਸ਼ਾ ਧੰਨਵਾਦੀ ਰਹਿਣਾ ਵੋਟ ਵੋਟ ਤੁਹਾਨੂੰ ਕਿਹੜੀ ਪਾਰਟੀ ਵੱਲ ਜਾਂ ਕਿੰਨਾ ਵੱਨੋ ਜ਼ਿਆਦਾਤਰ ਹਿੰਦੂ ਸਾਰੇ ਸਾਂਝੀ ਵੋਟ ਵੀ ਦੀ ਨਹੀਂ ਸਾਨੂੰ ਸਾਰੇ ਸਾਰੇ ਫਿਰਕਿਆਂ ਨੇ ਕੋਈ ਇਹ ਚੀਜ਼ ਹੈ ਕਿ ਵੱਧ ਘੱਟ ਤੇ ਹੋ ਸਕਦੀ ਥੋੜੀ ਬਹੁਤੀ ਪਰ ਸਾਰਿਆਂ ਨੇ ਸਾਡਾ ਸਹਿਯੋਗ ਦਿੱਤਾ ਸਾਨੂੰ ਜਿਹੜੇ ਆਪੋਜੀਸ਼ਨ ਪਾਰਟੀਆਂ ਉਹ ਕਹਿ ਰਹੇ ਸੀ ਉਹਨਾਂ ਨੇ ਕੋਈ ਬਿਆਨ ਹੀ ਕੁਝ ਹੋਰ ਨਹੀਂ ਸੀ ਉਹਨਾਂ ਨੇ ਜੇ ਪੰਜਾਬ ਨੂੰ ਅੱਗ ਲਾਉਣ ਦੀ ਬਥੇਰੇ ਭਾਈਚਾਰਿਆਂ ਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਪਰ ਲੋਕ ਨੇ ਸਾਰਾ ਕੁਝ ਪਹਿਲਾਂ ਵੀ ਦੇਖਿਆ ਹੋਇਆ ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਹਣ ਸੱਚ ਨੂੰ ਪਛਾਣਦੇ ਆ ਕਿ ਕੋਈ ਕੌਣ ਸਾਡੀ ਇਹ ਅੱਗ ਲਾਉਣ ਵਾਲੇ ਕਿਹੜੇ ਆ ਇਹ ਆਪਣੀਆਂ ਵੋਟਾਂ ਖਾਤਰ ਸਾਡੇ ਭਾਈਚਾਰਿਆਂ 'ਚ 파ੜ ਪਾਉਂਦੇ ਆ ਅਸੀਂ ਤੇ ਇਹ ਕਰਕੇ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਜੋ ਇਹਨਾਂ ਦੀਆਂ ਚਾਲਾਂ 'ਚ ਨਹੀਂ ਆਏ ਇਹਨਾਂ ਨੇ ਬੜੇ ਗਲਤ ਗਲਤ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਜਾਤ ਪਾਤ 'ਚ ਇੱਕ ਦੂਜੇ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ ਧਰਮਾਂ 'ਚ ਇੱਕ ਦੂਜੇ ਵੱਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਸਾਰਿਆਂ ਨੂੰ ਨਕਾਰ ਦਿੱਤਾ ਅਸੀਂ ਉਹਨਾਂ ਪੰਜਾਬੀਆਂ ਦੇ ਸਾਰੇ ਭਾਈਚਾਰਿਆਂ ਦੇ ਬਹੁਤ ਧੰਨਵਾਦੀ ਹਾਂ 1979 ਵਿੱਚ ਪਹਿਲਾਂ ਇਸੇ ਤਰ੍ਹਾਂ 99 99 ਤੇ ਹੰਦੀ ਆਦੀ ਤੇ ਉਸ ਤੋਂ ਬਾਅਦ ਹੁਣ ਕਿਸ ਤਰ੍ਹਾਂ ਲੱਗਦਾ ਇਹ ਜੀਜੇ ਕਿ ਪੰਜਾਬ ਦੇ ਲੋਕ ਜਦੋਂ ਕਿ ਉਹਨਾਂ ਨਾਲ ਜਾਂਦੀ ਬੇਇਨਸਾਫੀ ਹੱਤੋਂ ਵੱਧ ਜਾਂਦੀ ਹੈ ਉਹ ਫਿਰ ਸਾਰੇ ਖੜੇ ਹੋ ਜਾਂਦੇ ਇਸ ਕਰਕੇ ਉਦੋਂ ਵੀ ਬੇਇਨਸਾਫੀ ਦਾ ਉਹ ਲੋਕਾਂ ਨੇ ਬੜਾ ਵੱਡਾ ਜਵਾਬ ਦਿੱਤਾ ਸੀ ਤੇ ਹੁਣ ਵੀ ਲੋਕਾਂ ਚ ਇਹ ਰੋਸ ਸੀਗਾ ਕਿ ਤੁਸੀਂ ਪਹਿਲੀ ਗੱਲ ਤੇ ਐਨਐਸਏ ਨਹੀਂ ਬਣਦੀ ਸੀ ਜੇ ਇੱਕ ਸਾਲ ਲਈ ਲਈ ਤੋ ਤੇ ਇੱਕ ਸਾਲ ਤੋਂ ਤੁਸੀਂ ਅੱਗੇ ਵਧਾਉਣੀ ਜਿਹੜੀ ਆ ਮੇਰਾ ਖਿਆਲ ਕਿ ਲੋਕਾਂ ਚ ਇਹ ਵੱਡਾ ਰੋਸ ਪੈਦਾ ਸੀ ਕਿ ਹੋਇਆ ਸੀ ਕਿ ਉਹਨਾਂ ਨੇ ਆਪਣੇ ਉਹ ਉਹ ਜਵਾਬ ਦੇਣ ਦਾ ਉਹਨਾਂ ਨੂੰ ਮੌਕਾ ਮਿਲੇ ਤਰ੍ਹਾਂ ਆਪੋਜੀਸ਼ਨ ਆ ਪਾਰਟੀਆਂ ਜਿਹੜੀ ਦਾਅਵੇ ਤਾਂ ਕਰਦੀਆਂ ਸੀ ਇਸ ਸੀਟ ਬਾਰੇ ਉਹਨਾਂ ਬਾਰੇ ਕੀ ਕਹੋ ਨਹੀਂ ਉਹ ਤੇ ਦਾਅਵੇ ਦੀ ਅਸੀਂ ਤੇ ਕਹਿੰਦੇ ਕਿ ਫੈਸਲਾ ਲੋਕਾਂ ਨੇ ਕਰਨਾ ਦਾਅਵੇ ਤਾਂ ਕੋਈ ਵੀ ਕਰੀ ਜਾਵੇ ਦਾਅਵੇ ਕਰਨ ਦੀ ਕੋਈ ਗੱਲ ਨਹੀਂ ਹੁੰਦੀ ਉਹ ਹੁਣ ਅੱਜ ਲੋਕਾਂ ਨੇ ਨਿਤਾਰਾ ਕਰ ਦਿੱਤਾ ਕੌਣ ਕੌਣ ਪੰਥਕ ਆ ਕੌਣ ਦੂਜਾ ਵਾ ਕੌਣ ਪੰਜਾਬ ਪੰਜਾਬ ਹਤੈਸੀ ਆ ਕੌਣ ਦੇਸ਼ਵਰੋ ਦੀ ਐ ਸਾਰੀਆਂ ਚੀਜ਼ਾਂ ਦਾ ਫੈਸਲਾ ਲੋਕਾਂ ਨੇ ਕਰਦੇ ਸਾਂ ਤੇ ਕਿੰਨੇ ਵਜੇ ਸ਼ਮਨ ਜਸ਼ਨ ਦਾ ਪ੍ਰੋਗਰਾਮ ਕਿੰਨੇ ਵਜੇ ਨਹੀਂ ਜਸ਼ਨ ਨਹੀਂ ਦੀ ਇਹ ਸਾਡੇ ਵਾਸਤੇ ਨਾ ਅਸੀਂ ਸ਼ੁਕਰਾਨੇ ਦਾ ਹੀ ਸਮਾਗਮ ਹੋਊਗਾ ਜੋ ਵੀ ਇੱਕ ਗੁਰੂ ਮਹਾਰਾਜ ਦਾ ਜਿਹੜਾ ਕੱਲੂ ਘਰਾ ਦੇ ਵਿੱਚ ਚੱਲ ਰਿਹਾ 1 ਜੂਨ ਤੋਂ ਲੈ ਕੇ 6 ਜੂਨ ਤੱਕ ਉਹਦੇ 'ਚ ਕੋਈ ਜਸ਼ਨ ਦਾ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਕਿ ਕੋਈ ਜਸ਼ਨ ਨਹੀਂ ਕੁਝ ਨਹੀਂ ਮਨਾਇਆ ਜਾਣਾ ਚਾਹੀਦਾ ਆਪਾਂ ਨੂੰ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਅਰਦਾਸ ਕਰਨੀ ਚਾਹੀਦੀ ਆ ਸਬ ਕੋਈ ਪਾਠ ਕਰਨਾ ਚਾਹੀਦਾ ਐਸੇ ਵੀ ਹੋਣਾ ਇੱਥੇ ਗੁਰਦੁਆਰਾ ਸਾਹਿਬ ਪਾਠ ਰੱਖਿਆ ਹੋਇਆ ਤੇ ਪਰਸ ਨੂੰ ਦਾਪੋਕ ਪਾਇਆ ਜਾਊਗਾ ਤੇ ਉਦੋਂ ਬਾਅਦ ਚ ਜੋ ਵੀ ਕੋਈ ਅਗਲੀ ਗੱਲ ਹੁਣ ਹੁਣ ਗੁਰਪ੍ਰਸਾਦ ਮੈਂ ਦੱਸ ਕਰਵਾਸੇ ਜਾ ਰਹੇ ਹਾਂ ਉੱਥੇ ਖੰਡ ਪੜ ਰੱਖਿਆ ਹੈ ਉੱਥੇ ਉੱਥੇ ਜਾ ਰਹੇ ਹਾਂ